ਸੰਗਰੂਰ ਵਿੱਚ ਹਜ਼ਾਰਾਂ ਕਿਸਾਨ ਬਿਜਲੀ ਸੋਧ ਬਿੱਲ 2025 ਅਤੇ ਬੀਜ ਸੋਧ ਬਿੱਲ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਹਿੱਤਾਂ ਵਿੱਚ ਨਹੀਂ ਹਨ।
ਆਹ 26 ਜਨਵਰੀ ਨੂੰ ਲੈ ਕੇ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ, ਜਿਹੜਾ 2020 ਦੇ ਵਿੱਚ ਵੀ ਦਿੱਲੀ ਅੰਦੋਲਨਾਂ ਦੇ ਬਾਰਡਰਾਂ ਦੇ ਉੱਪਰ ਕੀਤਾ ਗਿਆ ਸੀ, ਉਹਨੂੰ ਲੈ ਕੇ ਉਹਦੀ ਵਰ੍ਹੇਗੰਢ ਵੀ ਮਨਾਈ ਜਾ ਰਹੀ ਆ ਤੇ ਇੱਕ ਰੋਸ ਵਜੋਂ ਜਿਹੜੇ ਆਹ ਨਵੇਂ ਕਾਨੂੰਨਾਂ ਨੂੰ ਲੈ ਕੇ ਆ ਰਹੇ ਨੇ, ਉਹਨਾਂ ਦੇ ਵਿਰੋਧ ਵਜੋਂ ਵੀ ਅਸੀਂ ਇਹਨਾਂ ਨੂੰ ਕਰ ਰਹੇ ਹਾਂ, ਕਿਉਂਕਿ ਜੇ ਆਹ ਲੋਕਾਂ ਉੱਪਰ ਜਿਹੜੇ ਪਹਿਲਾਂ ਇਹਨਾਂ ਨੇ ਕਾਨੂੰਨ ਵਾਪਸ ਕੀਤੇ ਤੇ ਉਹਨਾਂ ਨੂੰ ਹੋਰ ਰੂਪ ਦੇ ਵਿੱਚ ਲਿਆ ਕੇ ਲਾਗੂ ਕਰ ਰਹੇ ਨੇ, ਉਹ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਜਿਹੜੇ ਚਿੱਪ ਵਾਲੇ ਮੀਟਰ ਨੇ, ਉਹ 2020 ਬਿੱਲ ਕਹਿੰਦੇ ਨੇ ਜਿਹੜਾ ਲੈ ਕੇ ਆਏ ਨੇ, ਉਹਦੇ ਵਿੱਚ ਚਿੱਪ ਵਾਲਾ ਮੀਟਰ ਆ ਰਿਹਾ, ਜਿਹੜੇ ਆਹ ਮੋਟਰਾਂ ਤੇ ਵੀ ਲੱਗਣੇ ਨੇ। ਜਿਹੜੀ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਹਾਂਜੀ, ਆਹ ਤਾਂ ਸਾਨੂੰ ਦਿਨੇ ਦਿਨੇ ਲਾਈਟ ਮਿਲਦੀ ਆ, ਬਹੁਤ ਵਧੀਆ ਗੱਲ ਆ। ਆਹ ਨਹੀਂ ਮਿਲਣੀ ਭਰਾਵੋ, ਜਿਹੜੀ 300 ਯੂਨਿਟ ਕਹਿੰਦੇ ਉਹ ਮਾਫ ਆ ਸਾਨੂੰ, ਆਹ ਸਾਨੂੰ ਨਹੀਂ ਮਿਲਣੀ। ਜਿਵੇਂ ਜੀਓ ਦੇ ਸਿਮ ਸੋਨੇ ਆਪ ਹੱਡੀਂ ਹੰਢਾਇਆ, ਜਿਹੜਾ ਕਹਿੰਦੇ ਤੇ ਵੀ ਜਮੀ ਫ੍ਰੀ ਨੇ, ਘਰ ਦੇ ਵਿੱਚ ਚਾਰ ਚਾਰ ਮੋਬਾਈਲ ਕਰੀ ਬੈਠੇ ਆ। ਸਾਡੀ ਮਾਤਾ ਨੂੰ ਲਿਆ ਕੇ ਵੀ ਸੈਕਿੰਡ ਦੇ ਤਾ ਵੀ ਚੱਲ ਮਾਰੀ ਜਾ ਉਂਗਲਾਂ, ਉਹ ਭਰਾਵੋ ਨਹੀਂ ਚੱਲਣਾ। ਅੱਜ ਉਹ ਪੈਕ 1000 ਰੁਪਈਏ ਦਾ ਕਰਤਾ, ਜਿਹਦੇ ਵਿੱਚੋਂ 12 ਮਹੀਨੇ ਦਾ ਬਣਦਾ ਸਾਲ। ਇਹਨਾਂ ਨੇ ਸਾਡੇ ਉੱਪਰ ਥੋਪ ਕੇ ਉਹ 13 ਮਹੀਨੇ ਦਾ ਸਾਲ ਬਣਾਤਾ, 28 ਮਹੀਨੇ ਦਾ, 28 ਦਿਨ ਦਾ ਪੈਕ ਕਰਤਾ।
ਜਿਹੜਾ ਅੱਜ ਤੋਂ 5 ਸਾਲ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਪੂਰੇ ਦੇਸ਼ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਕਿਸਾਨ ਅੰਦੋਲਨ ਲੜਿਆ ਸੀਗਾ ਕੇਂਦਰ ਸਰਕਾਰ ਵੱਲੋਂ ਬਣਾਏ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਔਰ ਉਹ ਅੰਦੋਲਨ ਸਵਾ ਸਾਲ ਬਾਅਦ ਜੇਤੂ ਹੋ ਕੇ ਨਿਕਲਿਆ ਸੀ। ਤਾਂ ਉਸ ਅੰਦੋਲਨ ਨੂੰ ਯਾਦ ਕਰਦੇ ਹਾਂ ਤੇ 26 ਜਨਵਰੀ 2021 ਨੂੰ ਜਿਹੜੀ ਮੋਰਚੇ ਨੇ ਦਿੱਲੀ ਦੇ ਵਿੱਚ ਪਰੇਡ ਕੀਤੀ ਸੀ, ਉਸ ਟਰੈਕਟਰ ਪਰੇਡ ਦੀ ਯਾਦ ਦੇ ਵਿੱਚ ਔਰ ਦਿੱਲੀ ਮੋਰਚੇ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਔਰ ਮੌਜੂਦਾ ਸਮੇਂ ਕੇਂਦਰ ਸਰਕਾਰ ਜੋ ਸਾਡੀ ਖੇਤੀ ਤੇ ਹਮਲੇ ਕਰ ਰਹੀ ਹੈ ਬੀਜ ਸੋਧ ਐਕਟ ਲਿਆ ਕੇ, ਸਾਡਾ ਜਿਹੜਾ ਜਨਤਕ ਖੇਤਰ ਦਾ ਅਦਾਰਾ ਬਿਜਲੀ ਬੋਰਡ ਹੈ, ਇਹਨੂੰ ਪ੍ਰਾਈਵੇਟ ਹੱਥਾਂ ਚ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ ਬਿਜਲੀ ਸੋਧ ਬਿੱਲ ਦੇ ਰਾਹੀਂ, ਤੇ ਇਹੋ ਜਿਹੇ ਹੋਰ ਹਮਲੇ ਜਿਹੜੇ ਸਾਡੇ ਤੇ ਕੀਤੇ ਜਾ ਰਹੇ ਆ, ਉਹਨਾਂ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਤੇ ਸੰਘਰਸ਼ ਨੂੰ ਅੱਗੇ ਤੋਰਨ ਦੇ ਲਈ ਅੱਜ ਦੀ ਇਹ ਟਰੈਕਟਰ ਪਰੇਡ ਹੈ, ਇਹ ਸੰਗਰੂਰ ਤੋਂ ਮਸਤੂਆਣਾ ਸਾਹਿਬ ਤੱਕ ਕੀਤੀ ਜਾ ਰਹੀ ਹੈ।